ਹੈਲੋ ਫਰੈਂਡਸ, ਸਵਾਗਤ ਹੈ ਜੀ ਤੁਹਾਡਾ ਮੇਰੇ ਇਸ ਚੈਨਲ Punjabi suit cutting stitching ਤੇ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਜੀ। ਇਹ ਆਪਣੀ ਕਮੀਜ਼ ਦੀ ਕਟਿੰਗ ਕਰਨੀ ਹੈ ਅਤੇ ਜਦੋਂ ਤੁਸੀਂ ਵੀ ਵੀਡੀਓ ਦੇਖਦੇ ਹੋ ਨਾ, ਤਾਂ ਤੁਸੀਂ ਸਾਰੀ ਵੀਡੀਓ ਦੇਖਿਆ ਕਰੋ, ਸਕਿੱਪ ਕਰਕੇ ਨਾ ਦੇਖਿਆ ਕਰੋ। ਤੇ ਇਹ ਆਪਾਂ ਕਰਾਂਗੇ ਇਹ ਸੂਟ ਕੁੜਤੀ ਦੀ ਕਟਿੰਗ। ਇਹ ਆਪਾਂ ਤੁਹਾਨੂੰ ਇਹ ਦੱਸਣਾ ਹੈ ਕਿ ਇਹ ਆਪਾਂ ਨੇ ਕਿਸ ਤਰ੍ਹਾਂ ਕਟਿੰਗ ਕਰਨੀ ਹੈ, ਜਿਹੜੀਆਂ ਆਪਣੇ ਨਾ ਚਿੜੀਆਂ ਜਿਹੀਆਂ ਛਪੀਆਂ ਹੋਈਆਂ ਇਹਨਾਂ ਤੇ। ਹਾਂਜੀ, ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਇਹ ਆਪਣੇ ਕੋਲ ਨਾ ਕੁੜਤੀ ਦਾ ਕੱਪੜਾ ਹੈ, ਅਸੀਂ ਨੇ ਇਹਨੂੰ ਕਟਿੰਗ ਕਰਕੇ ਰੱਖ ਲਿਆ, ਦੂਸਰੇ ਕੱਪੜੇ ਨਾਲ ਉਤਾਰ ਲਿਆ ਸੀ। ਇਸੇ ਤਰ੍ਹਾਂ ਮੈਚਿੰਗ ਸੂਟ ਹੈ, ਇਹਦਾ 24 ਇੰਚ ਘੇਰ ਹੈ। ਇਹ ਘੇਰ ਅਸੀਂ ਰੱਖਣਾ ਹੈ 21 ਇੰਚ ਤਿਆਰ ਰੱਖਾਂਗੇ, 3 ਇੰਚ ਐਕਸਟਰਾ ਕੱਟਿਆ, ਮਤਲਬ ਆਪਾਂ ਚਾਕਾਂ ਦੀ ਫੋਲਡਿੰਗ ਲਈ। ਤੇ ਇਹ ਆਪਾਂ ਨੇ ਕੀ ਕਰਨਾ, ਇਸ ਤਰ੍ਹਾਂ ਆਪਾਂ ਨੇ ਕੱਟ ਰੱਖਿਆ। ਇਹਦੇ ਵਿੱਚ ਆਪਾਂ ਪਾਵਾਂਗੇ ਪੈਂਟਿਕਸ ਮੂਹਰੇ। ਪੈਂਟਿਕਸ ਪਾ ਕੇ ਉਹ ਦੱਸਾਂਗੇ ਵੀ ਤੁਹਾਨੂੰ, ਜਦੋਂ ਆਪਾਂ ਇਸ ਤਰ੍ਹਾਂ ਦਾ ਸੂਟ ਕਟਿੰਗ ਕਰਨਾ ਹੈ ਨਾ, ਇਹਦਾ ਜਿਹੜੀਆਂ ਚਿੜੀਆਂ ਆਈਆਂ ਦੋਏ ਇੱਕ ਸਾਈਡ ਨੂੰ ਜਾਂਦੀਆਂ, ਇਹ ਵਿਚਕਾਰੋਂ ਆਪਾਂ ਕੱਟ ਲਾਂਗੇ ਕੱਪੜੇ ਨੂੰ। ਕੱਟ ਕੇ ਫਿਰ ਦੋਨੇ ਪਾਸੇ ਇੱਕ ਸਾਈਡ ਨੂੰ ਰੱਖ ਕੇ ਨਾ ਫਿਰ ਕਟਿੰਗ ਕਰਾਂਗੇ। ਤੇ ਜਦੋਂ ਆਪਾਂ ਇਹਦੇ 'ਚ ਪੈਂਟਿਕਸ ਪਾਵਾਂਗੇ ਵੀ ਕਿੰਨੇ ਇੰਚ ਦਾ ਕੱਪੜਾ ਇਹ 'ਚ ਰੱਖਣਾ ਆਪਾਂ, ਉਹ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ ਇੱਥੋਂ ਆਪਾਂ ਕਰ ਦੇਣਾ ਜੁਆਇੰਟ ਜਿਹੜਾ, ਮਤਲਬ ਇੱਥੋਂ ਕਟਿੰਗ ਕਰ ਦੇਣਾ, ਅੱਧ ਤੋਂ ਕਟਿੰਗ ਕਰਕੇ। ਆ ਦੇਖੋ, ਇਹ ਚਿੜੀਆਂ ਇਸ ਤਰ੍ਹਾਂ ਨੇ ਨਾ, ਤੇ ਇੱਧਰਲੀਆਂ ਦੇ ਮੂੰਹ ਥੱਲੇ ਨੂੰ ਹੋ ਗਏ। ਹੁਣ ਇਹਨੂੰ ਕੱਪੜੇ ਨੂੰ ਐ ਆਪਾਂ ਰੱਖ ਕੇ ਦੋਨੇ ਸਾਈਡਾਂ ਸਿੱਧੀਆਂ ਕਰ ਲੈਣੀਆਂ। ਦੇਖੋ, ਇਹ ਸਿੱਧੇ ਪਾਸੇ ਪੁੱਠਾ ਹੋ ਗਿਆ, ਇਸ ਨੂੰ ਆਪਾਂ ਕਰ ਲੈਣਾ ਐ, ਇਸ ਤਰ੍ਹਾਂ ਆਉਣਗੀਆਂ। ਇੱਧਰ ਆਪਾਂ ਮੋਢੇ ਦੀ ਕਟਿੰਗ ਕਰਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਵਿਛਾ ਲੈਣਾ ਹੈ, ਇਸ ਤਰ੍ਹਾਂ ਦੋਨੇ ਪਾਸੇ ਇੱਕ ਤਰ੍ਹਾਂ ਕਰਕੇ ਵਿਛਾ ਕੇ। ਹਾਂਜੀ, ਆਪਾਂ ਨੇ ਨਾ ਵਿਛਾ ਕੇ ਰੱਖ ਲਿਆ, ਇਹਨੂੰ ਫੋਲਡ ਫੋਲਡ ਕਰ ਲਿਆ। ਇਹ ਇੱਧਰ ਖੁੱਲੇ ਵਾਲੀ ਸਾਈਡ, ਇੱਧਰ ਬੰਦ ਵਾਲੀ ਸਾਈਡ। ਜੇ ਆਪਣਾ ਥੋੜਾ ਬਹੁਤਾ ਕਾਣ ਪਾਣ ਲੱਗਦਾ ਹੁੰਦਾ, ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਕਰਕੇ ਜਿੱਧਰ ਵੀ ਸਾਈਡ ਕੱਪੜਾ ਇਸ ਨਿਕਲਦਾ ਹੋਵੇ ਉਧਰ ਹੀ ਕੱਢ ਦੇਣਾ ਚਾਹੀਦਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਸ ਦੀ ਨਾਪ। ਹਾਂਜੀ, ਜਿਹੜੀ ਆਪਾਂ ਇਹਦੀ ਲੈਂਥ ਲੈਣੀ ਆ, ਦੇਖ ਲਾਂਗੇ ਕਿੰਨੀ ਆਪਾਂ ਨੇ ਲੈਂਥ ਰੱਖਣੀ ਆ। ਤੁਸੀਂ ਦੇਖ ਲੈਣਾ ਤੁਸੀਂ ਕਿੰਨੀ ਲੈਂਥ ਰੱਖਣੀ ਆ। ਜੇਕਰ 42 ਅਸੀਂ ਰੱਖਾਂਗੇ, 43 43 ਤਿਆਰ ਰੱਖਾਂਗੇ ਲੈਂਥ। ਤੇ ਆਪਾਂ 2.5 ਇੰਚ ਦਾ ਫੱਟਾ ਫੋਲਡ ਕਰਦੇ ਹੁੰਨੇ ਆ, ਤੇ ਅੱਧਾ ਇੰਚ ਉੱਪਰ, 3 ਇੰਚ ਇਹ ਹੋ ਜਾਊਗਾ 46। ਤੇ ਪਿੱਛੇ ਕਿੰਨਾ ਬਚਿਆ? 1, 2, 2 ਇੰਚ ਐਕਸਟਰਾ ਲਵਾਂਗੇ ਆਪਾਂ, ਪੈਂਟਿਕਸ ਬਣਾਵਾਂਗੇ ਇਹਦੇ ਵਿੱਚ, ਠੀਕ ਹੈ। ਤੁਸੀਂ ਮਤਲਬ ਕਿ ਜਿਵੇਂ ਹੁਣ 1 ਇੰਚ ਦਾ ਇਸ ਤਰ੍ਹਾਂ ਨਿਸ਼ਾਨ ਲਾ ਕੇ ਇੱਕ ਇੱਥੇ ਪੈ ਗਈ, ਇੱਥੋਂ ਹੀ ਚੱਕ ਲੈਣਾ ਇਸ ਤਰ੍ਹਾਂ। ਤੇ ਜੇ ਇਸ ਤਰ੍ਹਾਂ ਨਹੀਂ ਪਾਉਣਾ, ਪਹਿਲਾਂ ਪੈਂਟਿਕਸ ਇਸ ਤਰ੍ਹਾਂ ਪਾ ਕੇ ਨਾ ਇੱਕ ਇੱਕ ਸੂਤ ਪੈਰ ਦੀ, ਫਿਰ ਇੱਥੋਂ ਜਿਹੜੀ ਸੀਨ ਹੁੰਦੀ ਹੈ ਉਹ ਤੋਂ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ ਅੱਗੇ।
ਤੇ ਉਸ ਤਰ੍ਹਾਂ ਲਾਉਣਾ ਆਪਾਂ ਨੇ। ਇਹਦਾ ਕੀ ਆਪਣਾ ਜਿਹੜਾ ਤੀਰਾ 6.5, ਮੋਢਾ ਹਮੇਸ਼ਾ ਹੀ ਅਸੀਂ ਦੱਸਦੇ ਹਾਂ, ਜੇ ਤੀਰਾ 6.5 ਤਾਂ ਮੋਢਾ 7.5 ਹੀ ਲਗਾਉਣਾ। ਇਸ ਤਰ੍ਹਾਂ ਇੱਥੇ ਆਪਾਂ ਨੇ ਬਸਟ ਸਾਈਜ਼ ਲਾ ਲੈਣਾ ਕਿੰਨਾ ਹੈ। ਅਸੀਂ 10 ਤੇ ਨਿਸ਼ਾਨ ਲਾਵਾਂਗੇ, ਇਸ ਤਰ੍ਹਾਂ 10 ਤੇ ਲਾ ਕੇ ਨਿਸ਼ਾਨ, ਤੇ ਇੱਥੇ ਵੀ ਆਪਾਂ 6.5 ਦਾ ਨਿਸ਼ਾਨ ਲਾ ਕੇ ਤੇ ਬਾਕਸ ਬਣਾ ਲੈਣਾ, ਠੀਕ ਹੈ। ਇਹਦਾ ਆਪਾਂ ਨੇ ਕਰ ਲੈਣਾ ਅੱਧ ਇਸ ਤਰ੍ਹਾਂ, 7.5 ਦਾ ਅੱਧ ਹੋ ਗਿਆ 7 ਤੇ 3.75। ਇਸ ਤਰ੍ਹਾਂ ਇਹ ਪਾ ਦੇਣੀ ਆਪਾਂ ਇਹ ਗੁਲਾਈ। ਇਸੇ ਤਰ੍ਹਾਂ ਹੀ ਆਪਾਂ ਗੁਲਾਈ ਪਾ ਸਕਦੇ। ਜੇ ਤੁਸੀਂ ਉਹਨੂੰ ਇਸ ਤਰ੍ਹਾਂ ਦਿੱਕਤ ਹੈਗੀ ਪਾਉਣ ਦੀ, ਤਾਂ ਇਸ ਤਰ੍ਹਾਂ ਲਾ ਲੈਣਾ ਨਿਸ਼ਾਨ 2 ਇੰਚ ਦਾ ਤੇ ਮੂਹਰਲੀ ਕਾਟ ਇਹਦੇ ਅੱਧ 'ਚ, ਠੀਕ ਹੈ। ਇਸ ਤਰ੍ਹਾਂ ਲਾ ਕੇ ਜੇ ਆਪਾਂ ਇੱਥੋਂ ਮਿਣਨਾ ਐ ਰੱਖ ਕੇ ਨਾ, ਇਹ ਜਿਹੜੇ ਆਪਣਾ ਬਸਟ ਸਾਈਜ਼ ਫਿਟਿੰਗ ਦਾ ਨਿਸ਼ਾਨ ਲਾਇਆ ਇਹਦਾ 10 ਤੇ, ਤੇ ਇੱਥੋਂ ਰੱਖ ਕੇ ਜਿਵੇਂ ਨਿਸ਼ਾਨ ਲਾਉਣਾ ਇਸ ਤਰ੍ਹਾਂ, ਇਹਦਾ ਅੱਧ ਆ ਜਾਣਾ। ਕਿੰਨਾ ਆਊਗਾ? ਇਸ ਤਰ੍ਹਾਂ, ਇਸ ਤਰ੍ਹਾਂ ਥੋੜ੍ਹਾ ਜਿਹਾ ਘੱਟ ਹੈ, ਪਰ ਜੇ ਤੁਹਾਡੀ ਜ਼ਿਆਦਾ ਹੈਵੀ ਸਾਈਜ਼ ਦੀ ਲੇਡੀ ਹੈ ਤਾਂ ਆਪਾਂ 2 ਇੰਚ ਤੇ ਕਾਟ ਪਾ ਦੇਣੀ ਹੈ। ਹੁਣ ਆਪਾਂ ਪਾਈ ਆ 1.75 ਤੇ। ਇਹ ਹੋ ਗਿਆ। ਇਹ ਤੋਂ ਆਪਾਂ ਲਾ ਲੈਣਾ 7 ਇੰਚ ਦਾ ਨਿਸ਼ਾਨ ਫਿਟਿੰਗ ਦਾ। ਉਸ ਤੋਂ ਅੱਗੇ ਲਗਾਉਣਾ ਹੈ 15 ਇੰਚ, 16 ਇੰਚ ਲਾਉਣੀ ਹੈ ਕਮਰ, 15.5 ਰਹਿ ਜੂ ਤਿਆਰ। ਆਹ ਹਿੱਪ, ਸੌਰੀ ਹਿੱਪ, ਇੱਥੋਂ ਲਾਵਾਂਗੇ ਅਸੀਂ 10.5 ਤੇ ਨਿਸ਼ਾਨ। ਜਿਹੜਾ ਆਪਾਂ ਕਮਰ ਦਾ ਨਿਸ਼ਾਨ ਲਾਉਣਾ, ਉਹ ਲਾਉਣਾ ਹੈਗਾ 19 ਇੰਚ ਦਾ। 9 ਤੇ 9 18, 19 ਤੇ 1 ਇੰਚ ਫੀਟ ਆਪਣੀਆਂ ਪਲੋਈਆਂ ਦਾ ਇਹ ਲੱਗੂਗਾ। ਫਿਰ 10 ਤੇ ਆ ਗਿਆ। ਇੱਥੋਂ ਜੇ ਤੁਸੀਂ ਜ਼ਿਆਦਾ ਹੈਵੀ ਹੈ ਨਾ ਬਸਟ ਸਾਈਜ਼, 2 ਇੰਚ ਨੀਚੇ ਰੱਖ ਕੇ ਇੱਥੋਂ ਵੀ ਆਪਾਂ ਨੇ ਉਸੇ ਤਰ੍ਹਾਂ ਹੀ ਦੱਸਦੇ ਹਾਂ ਤੁਹਾਨੂੰ, ਸੌਰੀ, ਇੱਥੋਂ ਆਪਾਂ ਨਾ ਥੋੜ੍ਹਾ ਹੋਰ ਵਧਾਉਣਾ। ਇਹ ਆਪਣੀ ਸਿਰਫ ਬਸਟ ਸਾਈਜ਼ ਦਾ ਹੈ ਨਾਪ। ਜਿਹੜੀ ਆਪਾਂ ਪਲੋਈ ਪਾਵਾਂਗੇ ਉਹਦਾ 3 ਪੁਆਇੰਟ ਐਕਸਟਰਾ ਲੈ ਲੈਣੇ ਨੇ। ਇੱਥੋਂ ਵੀ ਉਨਾ ਹੀ 10.25 ਤੇ ਇਸ ਤਰ੍ਹਾਂ ਲਾ ਲੈਣਾ ਨਿਸ਼ਾਨ। ਇਹ ਵਾਲੇ ਨਿਸ਼ਾਨ ਫਿਰ ਐਂ ਆ ਜਾਣਗੇ। ਠੀਕ ਹੈ ਜੀ। ਆਪਾਂ ਜਿਹੜੀ ਪੈਂਟੈਕਸ ਪਾਉਣੀ ਆ, 2 ਇੰਚ ਜ਼ਿਆਦਾ ਰੱਖਣਾ, 3 4 ਜਿੰਨੀਆਂ ਵੀ ਪੈਂਟੈਕਸ ਦਾ ਪਾਉਣਾ ਉਹਦੇ ਮੁਤਾਬਕ ਇੰਚ ਇੰਚ ਦਾ ਗੈਪ ਦੇ ਦੇਣਾ ਤੁਸੀਂ ਨੇ। ਇੱਥੋਂ ਅੱਧਾ ਇੰਚ ਆਪਾਂ ਮੋਢੇ ਡਾਊਨ ਕਰਾਂਗੇ। ਇੱਥੇ 2.5 ਇੰਚ ਦਾ ਆਪਾਂ ਨੇ ਗਲੇ ਦਾ ਨਿਸ਼ਾਨ ਲਾ ਲੈਣਾ। ਅਗਲੀ ਕਾਟ ਹੈ ਜਿਹੜੀ ਉਹ ਇਹ ਵਾਲੀ ਹੈ।
ਅਸੀਂ ਇਸ ਕਾਟ ਤੋਂ ਕੱਟਾਂਗੇ, ਇਹ ਕਾਟ ਤੋਂ ਨਹੀਂ ਕੱਟਣਾ, ਠੀਕ ਹੈ। ਇੱਥੇ ਆਪਣੀਆਂ ਪਲੋਈਆਂ ਦੇ ਨਿਸ਼ਾਨ ਨੇ। ਪਲੋਈ 12.5 ਤੇ ਹੋਈ, 12.5 ਇੱਥੇ 3.75 ਦਾ ਨਿਸ਼ਾਨ ਲਾਵਾਂਗੇ। 6.5 ਇੰਚ ਲੰਬੀ ਪਲੋਈ। ਜੇਕਰ ਪਤਲੇ ਹੁੰਦਾ ਨਾਪ ਦਾ ਆਪਾਂ ਸੂਟ ਕਟਿੰਗ ਕਰਦੇ ਹਾਂ ਤਾਂ 7 ਇੰਚ ਦੀ ਪਲੋਈ ਪਾਉਣੀ ਹੈ ਤੁਸੀਂ ਨੇ। ਇਹ ਜਿਹੜਾ ਇੱਥੋਂ ਲਾ ਲੈਣਾ ਨਿਸ਼ਾਨ ਇਸ ਤਰ੍ਹਾਂ ਸਿੱਧਾ, ਇਹਦਾ ਕਰ ਲੈਣਾ ਅੱਧ, 6.5 ਤਿਆਰ ਹੈਗੀ, 6.5 ਇਸ ਤਰ੍ਹਾਂ। ਜੇ ਨਹੀਂ ਵੀ ਪਤਾ ਲੱਗਦਾ, ਤੁਸੀਂ ਐਂਚੀ ਟੇਪ ਨੂੰ ਇਸ ਤਰ੍ਹਾਂ ਰੱਖ ਦੇਣਾ ਉੱਪਰ ਫੋਲਡ ਕਰਕੇ ਤੇ ਦੇਖ ਲੈਣਾ ਆਪਾਂ ਨੇ ਕਿੰਨਾ ਬਚਿਆ, 3.25 ਹੈ ਨਾ, 3.25 ਤੇ ਨਿਸ਼ਾਨ। ਤੇ ਆਪਾਂ ਜਿਹੜੀ ਇਹ ਪਲੋਈ ਪਾਉਣੀ ਹੈ, ਇੱਥੋਂ ਸੈਂਟਰ ਚੋਂ 2.25 ਦਾ ਨਿਸ਼ਾਨ ਇਸ ਤਰ੍ਹਾਂ, 2.25 ਦਾ। ਇਸ ਸਾਈਡ ਆਪਾਂ ਇਹ ਜਿਹੜੀ ਆਪਾਂ ਕਮਰ ਦੀ ਆਹ ਕਰੀਏ ਨਾ, ਸਿਲਾਈ ਕਰੀਏ ਤੇ ਸਿਲਾਈ ਸੌਰੀ ਨਿਸ਼ਾਨ ਲਗਾਇਆ, ਇਹਦੇ ਵਿੱਚ ਇੱਥੇ ਵੀ 2.25 ਦਾ ਨਿਸ਼ਾਨ ਲਗਾ ਲੈਣਾ ਤੇ ਉਸੇ ਤਰ੍ਹਾਂ ਆਪਾਂ ਨੇ ਲਾਈਨ ਡਰਾ ਕਰ ਦੇਣੀ ਹੈ। ਜੇ ਥੋੜੀ ਨੀਚੇ ਜਾ ਰਹੀ ਹੈ ਤਾਂ ਨੀਚੇ ਵੀ ਜਾ ਸਕਦੀ ਹੈ, ਪਰ ਤੁਸੀਂ ਆਪਦੇ ਹਿਸਾਬ ਨਾਲ ਦੇਖ ਲਓ ਇਸ ਤਰ੍ਹਾਂ, ਇਸੇ ਤਰ੍ਹਾਂ ਹੀ, ਠੀਕ ਹੈ ਜੀ। ਪਿਛਲਾ ਗਲਾ ਰੱਖਾਂਗੇ ਅਸੀਂ, ਤੁਹਾਨੂੰ ਸਿਰਫ ਦੱਸਣਾ ਹੀ ਆ, 5 ਇੰਚ ਇਸ ਤਰ੍ਹਾਂ 2.5 ਇੰਚ ਪਿਛਲੇ ਪੱਲੇ ਤੇ ਅਸੀਂ ਕਟਿੰਗ ਕਰਾਂਗੇ। ਇਹ ਸਾਡਾ ਅਗਲਾ ਪੱਲਾ, ਉਹ ਤਾਂ ਸਿਰਫ ਤੁਹਾਨੂੰ ਸਮਝਾ ਰਹੇ ਹਾਂਗੇ, ਦੱਸ ਰਹੇ ਹਾਂ ਵੀ ਇਸ ਤਰ੍ਹਾਂ ਕਾਟ ਪਾ ਦਾਂਗੇ। ਮੂਹਰਲਾ ਗਲਾ ਪੇਸਟਿੰਗ ਵਾਲਾ ਲਾਵਾਂਗੇ ਇਹ। ਤੇ ਆਪਾਂ ਇੱਥੋਂ ਮਤਲਬ ਇੱਥੋਂ ਕਟਿੰਗ ਨਹੀਂ ਕਰਨਾ, ਇਹ ਪੇਂਟਿਕਸ ਵਾਸਤੇ 3 ਇੰਚ 2.5 ਇੰਚ ਜਿੰਨਾ ਆਪਾਂ ਰੱਖਣਾ, ਅਸੀਂ ਰੱਖਿਆ 3 ਇੰਚ। ਪਹਿਲਾਂ 2 ਦੱਸਿਆ ਸੀ ਤੁਹਾਨੂੰ, ਪਰ ਨੀਚੇ 3 ਇੰਚ ਕੱਪੜਾ ਬਚ ਗਿਆ। ਇੱਥੇ 4-5 ਪੈਂਟੈਕਸ ਪਾ ਦਾਂਗੇ। ਤੇ ਇਹਨੂੰ ਆਪਾਂ ਕੀ ਕਰਨਾ ਹੁਣ, ਉਸੇ ਤਰ੍ਹਾਂ ਹੀ ਟੈਪ ਕਰਕੇ, ਜਿਵੇਂ ਆਪਾਂ ਹਰੇਕ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ, ਦੂਸਰੇ ਪਾਸੇ ਪਲੋਈਆਂ ਦੇ ਨਿਸ਼ਾਨ ਹੋ ਜਾਣੇ ਆ। ਇਹ ਆਪਣੀ ਕੁੜਤੀ ਦੀ ਕਟਿੰਗ ਕਰਕੇ ਦੱਸਦੇ। ਪਹਿਲਾਂ ਪਿਛਲੇ ਪੱਲੇ ਦੀ ਕਾਟ ਪਾਉਣੀ ਹੁੰਦੀ ਆ ਹਮੇਸ਼ਾ ਹੀ। ਇਹ ਆਪਾਂ ਨਾਲ ਹੀ ਕੱਟ ਪਾ ਦਿਆਂਗੇ। ਤੇ ਹੁਣ ਆਪਾਂ ਕੀ ਕਰਨਾ, ਦੋ ਪੱਲੇ ਚੱਕ ਕੇ ਦੇਖ ਲੈਣੇ ਆ ਵੀ ਦੋ ਆ ਜਾਂ ਇੱਕ ਹੈ, ਇਸ ਤਰ੍ਹਾਂ। ਤੇ ਮੂਹਰਲੇ ਪੱਲੇ ਵਾਲੀ ਕਾਟ ਪਾ ਦੇਣੀ ਆ। ਇਹਦੇ ਨਾ ਜਿਹੜੇ ਨਿਸ਼ਾਨ ਲਾਏ ਉਹਦੇ ਬਾਹਰਲੀ ਸਾਈਡ ਕਟਿੰਗ ਕਰਨੀ ਹੁੰਦੀ ਹੈ, ਤੁਸੀਂ ਅੰਦਰਲੀ ਸਾਈਡ ਨਾ ਕਰ ਦਿਓ, ਫਿਰ ਥੋੜਾ ਕੱਪੜਾ ਘੱਟ ਜਾਊਗਾ ਪੁਆਇੰਟ ਇੱਕ ਦਾ। ਇਹ ਤਾਂ ਆਪਣੀ ਕੁੜਤੀ ਦੀ ਹੋ ਗਈ ਕਟਿੰਗ ਜੀ, ਠੀਕ ਹੈ। ਇਹ ਆਪਣਾ ਜਿਹੜਾ ਕੱਪੜਾ ਇਹਦੇ ਸਾਈਡ ਤੋਂ ਬਚਿਆ ਸੀ, ਉਹਦੀ ਆਪਾਂ ਦੇਖੋ ਬਸ ਅਸੀਂ ਆਈਡੀਆ ਜਿਹਾ ਤੁਹਾਨੂੰ ਦੇ ਦੇਣਾ ਹੈਗਾ, ਕਟਿੰਗ ਨਹੀਂ ਕਰਨੀ ਅਸੀਂ ਬਾਜੂ, ਸਿਰਫ ਆਈਡੀਆ ਜਿਹਾ ਦੇ ਰਹੇ ਹਾਂ।
ਆਹ ਦੇਖੋ, ਇਹਨੂੰ ਅਸੀਂ ਕੀ ਕਰਨਾ ਹੈ, ਸਿਰਫ ਤੁਹਾਨੂੰ ਸਮਝਾ ਰਹੇ ਹਾਂ ਕਿ ਇਕੱਲਾ 16 ਇੰਚ ਦੀ ਬਾਜੂ ਆ ਤਾਂ 18 ਇੰਚ ਰੱਖਣਾ ਹੈ। ਇਸ ਤਰ੍ਹਾਂ ਇਧਰੋਂ 8.5 ਇੰਚ ਮੋਢਾ ਤਿਆਰ ਹੈ, ਕਿਉਂਕਿ ਇੱਥੇ ਥੋੜਾ ਜਿਹਾ ਜੁਆਇੰਟ ਪਊਗਾ ਇਸ ਤਰ੍ਹਾਂ, ਤੇ ਫਿਰ ਇਹਦੀ ਅਸੀਂ ਕਰਾਂਗੇ ਕਟਿੰਗ। ਮੂਹਰੋਂ ਆਪਾਂ ਨੇ ਕੀ ਕਰ, ਜੇਕਰ ਉਹਦੇ 'ਚ ਆਪਾਂ ਪੈਂਟੈਕਸ ਪਾਵਾਂਗੇ ਨਾ, ਜੇ ਤੁਸੀਂ ਇਹਦੇ ਬਾਜੂ 'ਚ ਵੀ ਪੈਂਟੈਕਸ ਪਾਉਣੀ ਆ ਤਾਂ ਫਿਰ 16 ਨਹੀਂ ਤਾਂ 18 ਇੰਚ ਆਪਾਂ ਨੂੰ 2 ਇੰਚ ਐਕਸਟਰਾ ਲੈਣਾ। ਜੇ 2 ਇੰਚ ਉਹ 'ਚ ਤਾਂ 2 ਇੰਚ ਹੀ ਉਨੇ ਹੀ ਪੈਂਟੈਕਸ ਇਹ 'ਚ ਪੈਣਗੇ। 3 ਇੰਚ ਇਸ 'ਚ ਐਕਸਟਰਾ ਲਾਵਾਂਗੇ। 1, 2, 3, 21 ਇੰਚ ਦੀ ਕਟਿੰਗ ਹੋਊਗੀ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇੱਥੋਂ 2 ਇੰਚ ਛੱਡ ਕੇ ਜਿਹੜਾ ਆਪਾਂ ਨਾ 3.5 ਇੰਚ ਬਾਜੂ ਡਾਊਨ ਕਰਦੇ ਹੁੰਦੇ ਆ, ਹਨਾ। ਇੱਥੇ ਅਸੀਂ ਨੇ ਕੀ ਕਰਨਾ, ਨੀਚੇ ਸਾਡਾ ਇੱਥੋਂ ਤੀਕ ਪੂਰਾ ਪੂਰਾ ਆਉਂਦਾ 8.5। ਦੇਖੋ, ਇੱਥੋਂ ਆਪਾਂ ਨੇ ਇਸ ਤਰ੍ਹਾਂ, ਆ ਦੇਖੋ, ਇਹ ਇੱਧਰ ਆਪਣੇ ਬੰਦ ਵਾਲੀ ਸਾਈਡ, ਇੱਧਰ ਖੁੱਲੇ ਵਾਲੀ ਸਾਈਡ ਹੈਗੀ ਬਾਜੂ ਦੀ। ਇਸ ਤਰ੍ਹਾਂ ਆਪਣੇ ਇਸ ਤਰ੍ਹਾਂ ਗੁਲਾਈ ਪਾ ਦੇਣੀ ਹੈ। ਪਿਛਲੇ ਪੱਲੇ ਦੀ ਹੋ ਗਈ ਇਹ ਗੁਲਾਈ, ਤੇ ਅਗਲੇ ਪੱਲੇ ਦੀ ਥੋੜੀ ਜਿਹੀ ਵਿੱਚ ਪੱਤੇ ਦੀ ਸ਼ੇਪ ਦੀ ਨਾ ਇਸ ਤਰ੍ਹਾਂ ਬਣਾ ਦੇਣੀ ਹੈਗੀ। 1-1.5 ਇੰਚ ਛੱਡ ਕੇ ਅਗਲੇ ਪੱਲੇ, ਮਤਲਬ ਮੂਹਰੀ ਜਦੋਂ ਆਪਾਂ ਬਣਾਉਣੀ ਹੈ, ਜਦੋਂ ਪੈਂਟੈਕਸ ਵਗੈਰਾ ਪੈ ਜਾਂਦੀਆਂ ਤਾਂ 6 ਇੰਚ ਇੱਥੋਂ ਰੱਖ ਕੇ ਇਸ ਤਰ੍ਹਾਂ ਆਪਣੀ ਇਹ ਨਾ ਪੂਰੀ ਪੂਰੀ ਸਿਲਾਈ ਦੀ ਆ ਗਿਆ ਕਟਿੰਗ। ਇੱਥੇ ਅਸੀਂ ਜੋੜ ਲਾ ਕੇ ਨਾ ਬਾਅਦ ਵਿੱਚ ਇਹਦੀ ਕਰਾਂਗੇ। ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। Thank you ਜੀ।